ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰਉਪਕਾਰੀ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਪੋਤਰੇ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਾਂਤੀ ਦੇ ਮੁਜੱਸਮੇ, ਉਹਨਾਂ ਦੇ ਪੁੱਤਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਤਾ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦੇ ਦਾਦਾ ਜੀ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਅਤੇ ਚਾਰ ਸਾਹਿਬਜ਼ਾਦਿਆਂ ਦੇ ਪੜਦਾਦਾ ਜੀ, ਛਠਮ ਪੀਰ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਸਿਰਜਣ ਵਾਲੇ, ਉਹਨਾਂ ਦਾ ਅੱਜ ਪ੍ਰਕਾਸ਼ ਦਿਹਾੜਾ ਹੈ। ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਿਤਾ ਜੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਅਠਾਰਾਂ ਸਾਲ ਦੀ ਉਮਰ ਵਿੱਚ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ। ਉਹਨਾਂ ਦਾ ਵੱਡਾ ਭਰਾ ਪ੍ਰਿਥੀ ਚੰਦ ਉਹਨਾਂ ਨਾਲ ਅੱਤ ਦਾ ਵੈਰ ਕਰਦਾ ਹੈ ਗੁਰਤਾ ਗੱਦੀ ਨੂੰ ਪ੍ਰਾਪਤ ਕਰਨ ਵਾਸਤੇ। ਜਦੋਂ ਧੰਨ ਗੁਰੂ ਰਾਮਦਾਸ ਮਹਾਰਾਜ ਜੋਤੀ ਜੋਤ ਸਮਾਉਂਦੇ ਆ, ਪਰਿਵਾਰਕ ਪੱਗ ਜਿਹੜੀ ਆ ਉਹ ਪ੍ਰਿਥੀ ਚੰਦ ਨੂੰ ਬੱਝਦੀ ਹੈ ਤੇ ਗੁਰਤਾ ਗੱਦੀ ਦੀ ਪੱਗ ਗੁਰੂ ਅਰਜਨ ਦੇਵ ਜੀ ਨੂੰ ਬੱਝਦੀ ਹੈ। ਜਦੋਂ ਬਾਬਾ ਬੁੱਢਾ ਸਾਹਿਬ ਜੀ ਪਰਿਵਾਰਕ ਪੱਗ ਪ੍ਰਿਥੀ ਚੰਦ ਦੇ ਸਿਰ ਤੇ ਸਜਾਉਂਦੇ ਨੇ, ਇੰਨੇ ਨਾਲ ਪ੍ਰਿਥੀ ਚੰਦ ਖੁਸ਼ ਹੋ ਜਾਂਦਾ ਹੈ ਤੇ ਗੁਰਤਾ ਗੱਦੀ ਦੀ ਪੱਗ ਜਦੋਂ ਧੰਨ ਗੁਰੂ ਅਰਜਨ ਦੇਵ ਜੀ ਨੂੰ ਬੱਝਣ ਲੱਗਦੀ ਹੈ ਤਾਂ ਉਸ ਵੇਲੇ ਗੁਰੂ ਪਿਆਰਿਓ ਜਿਹੜਾ ਪ੍ਰਿਥੀ ਚੰਦ ਹੈ ਉਹ ਝਪਟ ਮਾਰ ਕੇ ਉਹ ਪੱਗ ਖੋਹ ਲੈਂਦਾ ਹੈ। ਉਹ ਨਹੀਂ ਚਾਹੁੰਦਾ ਕਿ ਗੁਰਤਾ ਗੱਦੀ ਧੰਨ ਗੁਰੂ ਅਰਜਨ ਦੇਵ ਜੀ ਨੂੰ ਮਿਲੇ। ਪ੍ਰਿਥੀ ਚੰਦ ਨੇ ਰੱਜ ਕੇ ਗੁਰੂ ਅਰਜਨ ਦੇਵ ਜੀ ਨਾਲ ਵੈਰ ਕਮਾਇਆ। ਗੁਰੂ ਪਿਆਰਿਓ, ਸਮਾਂ ਆਪਣੀ ਚਾਲ ਚੱਲਦਾ ਰਿਹਾ। ਪ੍ਰਿਥੀ ਚੰਦ ਦੇ ਘਰ ਹੈ ਪੁੱਤਰ ਮਿਹਰਬਾਨ। ਪ੍ਰਿਥੀ ਚੰਦ ਦੀ ਘਰ ਵਾਲੀ ਕਰਮੋਂ ਨਿਤ ਮਿਹਣੇ ਮਾਰਦੀ ਹੈ ਮਾਤ ਗੰਗਾ ਨੂੰ, ਕਿਉਂਕਿ ਮਾਤਾ ਗੰਗਾ ਜੀ ਦੇ ਘਰ, ਗੁਰੂ ਅਰਜਨ ਦੇਵ ਜੀ ਦੇ ਘਰ ਕੋਈ ਸੰਤਾਨ ਨਹੀਂ ਹੈ। ਉਹ ਕਹਿੰਦੇ ਸਨ ਕਿ ਸਾਡਾ ਪੁੱਤਰ ਮਿਹਰਬਾਨ ਹੀ ਇੱਕ ਦਿਨ ਗੁਰਤਾ ਗੱਦੀ ਦਾ ਅਧਿਕਾਰੀ ਬਣੇਗਾ। ਇੱਕ ਦਿਨ ਕਹਿੰਦੇ ਨੇ ਮਾਤਾ ਜੀ ਦੁਸ਼ਾਲੇ ਸੁੱਕਣੇ ਪਾ ਰਹੇ ਸਨ, ਕੋਈ ਕਹਿੰਦਾ ਹੈ ਕਿ ਮਾਤਾ ਜੀ ਕੇਸ ਹਰੇ ਕਰ ਰਹੇ ਸਨ।
ਤੇ ਕਹਿੰਦੇ ਨੇ ਪਾਣੀ ਦੀਆਂ ਛੱਟਾਂ ਪੈ ਗਈਆਂ। ਤੇ ਉਸ ਵੇਲੇ ਕਰਮੋ ਬੋਲੀ ਕਿ ਗੰਗਾ, ਤੇਰੇ ਆਪਣੇ ਘਰ ਔਲਾਦ ਨਹੀਂ ਹੈ, ਤੂੰ ਸਾਡੀ ਔਲਾਦ ਵੀ ਖੋਹਣਾ ਚਾਹੁੰਦੀ ਹੈ। ਉਹਨੇ ਕਈ ਲਫ਼ਜ਼, ਕਈ ਕਬੋਲ ਮਾਤਾ ਜੀ ਨੂੰ ਬੋਲੇ। ਮਾਤਾ ਜੀ ਨੇ ਸਾਰੀ ਗੱਲ ਗੁਰੂ ਅਰਜਨ ਦੇਵ ਜੀ ਨੂੰ ਦੱਸੀ ਕਿ ਸਵਾਮੀ ਜੀ, ਮੇਰੀ ਜਿਹੜੀ ਸ਼ਰੀਕਣ ਹੈ ਕਰਮੋ, ਉਹ ਕਈ ਤਰ੍ਹਾਂ ਦੇ ਮਿਹਣੇ ਮਾਰਦੀ ਹੈ। ਤੇ ਉਸ ਵੇਲੇ ਕਿਹਾ ਸੀ, ਅਰਦਾਸ ਕਰੋ ਕਿ ਪ੍ਰਮਾਤਮਾ ਸਾਨੂੰ ਵੀ ਪੁੱਤਰ ਬਖਸ਼ੇ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਗੰਗਾ, ਗੁਰੂ ਨਾਨਕ ਸਾਹਿਬ ਜੀ ਦਾ ਸਿੱਖ ਹੈ ਇੰਦਰੀਜਿਤ ਬਾਬਾ ਬੁੱਢਾ, ਉਹ ਬੀੜ ਸਾਹਿਬ ਰਹਿੰਦੇ ਨੇ, ਤੁਸੀਂ ਉਹਨਾਂ ਕੋਲ ਜਾਓ, ਉਹ ਜ਼ਰੂਰ ਬਚਨ ਕਰਨਗੇ। ਦੇਖੋ, ਗੁਰੂ ਅਰਜਨ ਦੇਵ ਮਹਾਰਾਜ ਗੁਰੂ ਨਾਨਕ ਦੇ ਸਿੱਖ ਨੂੰ ਵਡਿਆਈ ਦੇਣਾ ਚਾਹੁੰਦੇ ਆ। ਗੁਰੂ ਪਿਆਰਿਓ, ਸਿੱਖ ਨੂੰ ਵਡਿਆਈ ਬਖਸ਼ਣਾ ਚਾਹੁੰਦੇ ਆ। ਮਾਤਾ ਜੀ ਗੁਰੂ ਪਿਆਰਿਓ ਭੋਜਨ ਲੈ ਕੇ, ਨਾਲ ਦਾਸੀਆਂ ਨੂੰ ਲੈ ਕੇ ਰਥ ਤੇ ਸਵਾਰ ਹੋ ਕੇ ਜਦੋਂ ਗਏ ਨਾ, ਤੇ ਕਹਿੰਦੇ ਨੇ ਰਥ ਚੱਲਦਾ ਪਿਆ ਰਸਤੇ ਵਿੱਚ, ਅੱਗੇ ਬਾਬਾ ਬੁੱਢਾ ਸਾਹਿਬ ਜੀ ਬੈਠੇ ਨੇ ਬੀੜ ਸਾਹਿਬ। ਜਦੋਂ ਰਥ ਆਉਂਦਾ ਤੱਕਿਆ ਤੇ ਬਾਬਾ ਜੀ ਪੁੱਛਦੇ ਨੇ ਸੇਵਕਾਂ ਨੂੰ, ਇਹ ਕੌਣ ਆ ਰਿਹਾ ਹੈ? ਤੇ ਕਹਿਣ ਲੱਗੇ, ਗੁਰੂ ਅਰਜਨ ਦੇਵ ਜੀ ਦੇ ਮਹਿਲ ਆ ਰਹੇ ਨੇ। ਉੱਥੇ ਉੱਥੇ ਕਿਹਾ ਸੀ ਕਿ ਗੁਰੂ ਕਿਆਂ ਨੂੰ ਕਿੱਧਰ ਦੀਆਂ ਭਾਜੜਾਂ ਪੈ ਗਈਆਂ। ਇਹ ਬੋਲ ਬੋਲਿਆ। ਮਾਤਾ ਜੀ ਨੂੰ ਪਤਾ ਲੱਗਾ, ਵਾਪਸ ਪਰਤ ਗਏ, ਸਾਰੀ ਗੱਲ ਗੁਰੂ ਅਰਜਨ ਦੇਵ ਜੀ ਨੂੰ ਦੱਸੀ। ਤੇ ਫਿਰ ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ, ਜਦੋਂ ਕੁਝ ਪ੍ਰਾਪਤ ਕਰਨਾ ਹੋਵੇ ਕਿਸੇ ਮਹਾਂਪੁਰਸ਼ ਦੇ ਪਾਸੋਂ, ਜੇ ਬ੍ਰਹਮ ਗਿਆਨੀ ਕੋਲ ਜਾਣਾ ਤੇ ਨੀਵੇਂ ਹੋ ਕੇ ਸ਼ਰਧਾ ਭਾਵਨਾ ਨਾਲ ਜਾਣਾ ਚਾਹੀਦਾ ਹੈ। ਕਹਿਣ ਲੱਗੇ, ਤੁਸੀਂ ਆਪ ਪੈਦਲ ਚਾ ਪੈਦਲ ਜਾਓ, ਆਪ ਜਾਓ ਪੈਦਲ ਸ਼ਰਧਾ ਭਾਵਨਾ ਦੇ ਨਾਲ। ਗੁਰੂ ਪਿਆਰਿਓ, ਮਾ ਇਹ ਨਹੀਂ ਵੀ ਮਾਤਾ ਜੀ ਦੇ ਅੰਦਰ ਕੋਈ ਸ਼ਰਧਾ ਨਹੀਂ, ਭਾਵਨਾ ਨਹੀਂ, ਜਿੰਨੀ ਮਾਤਾ ਗੰਗਾ ਜੀ ਦੇ ਅੰਦਰ ਸ਼ਰਧਾ ਉਨੀ ਕਿਸੇ ਦੇ ਅੰਦਰ ਨਹੀਂ ਹੋ ਸਕਦੀ। ਕਹਿੰਦੇ ਨੇ ਮਾਤਾ ਗੰਗਾ ਜੀ ਅੰਮ੍ਰਿਤ ਵੇਲੇ ਉੱਠੇ, ਸਣ ਕੇਸ਼ੀ ਇਸ਼ਨਾਨ ਕੀਤਾ, ਆਟਾ ਗੁੰਨਦਿਆਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ, ਪ੍ਰਸ਼ਾਦੇ ਲਾਹੁੰਦਿਆਂ ਗੁਰਬਾਣੀ ਦੇ ਜਾਪ, ਦੁੱਧ ਰਿੜਕਦਿਆਂ ਗੁਰਬਾਣੀ ਦੇ ਜਾਪ, ਤੇ ਗੁਰੂ ਪਿਆਰੇ ਮਿੱਸੇ ਪ੍ਰਸ਼ਾਦੇ ਤਿਆਰ ਕੀਤੇ, ਲੱਸੀ ਨਾਲ ਲਈ, ਮੱਖਣ ਲਿਆ, ਗੰਢਾ ਲਿਆ, ਸਿਰ ਤੇ ਚੱਕ ਕੇ ਮਾਤਾ ਜੀ ਬੀੜ ਸਾਹਿਬ ਵੱਲ ਨੂੰ ਚੱਲ ਪਏ। ਅੱਗੇ ਬਾਬਾ ਬੁੱਢਾ ਸਾਹਿਬ ਜੀ ਖੇਤਾਂ ਵਿੱਚ ਕੰਮ ਪਏ ਕਰਦੇ ਨੇ। ਦੂਰੋਂ ਮਾਤਾ ਜੀ ਨੂੰ ਤੱਕਿਆ, ਝੱਟ ਤੁਰ ਆਏ ਤੇ ਮਾਤਾ ਜੀ ਨੂੰ ਦੇਖ ਕਰਕੇ ਸੰਘਣੀ ਛਾਵੇਂ ਬੈਠ ਗਏ। ਮਾਤਾ ਜੀ ਆਏ ਤੇ ਕਹਿਣ ਲੱਗੇ, ਮਾਤਾ ਜੀ, ਮੈਨੂੰ ਭੁੱਖ ਬੜੀ ਲੱਗੀ ਸੀ, ਮੈਂ ਮੈਂ ਸਮਝਿਆ ਮਾਤਾ ਜੀ ਆ ਗਏ ਨੇ, ਪ੍ਰਸ਼ਾਦਾ ਛਕ ਲਵਾਂ। ਮਾਤਾ ਜੀ ਬੜੇ ਖੁਸ਼ ਹੋਏ। ਗੁਰੂ ਪਿਆਰਿਓ, ਮਾਤਾ ਜੀ ਪ੍ਰਸ਼ਾਦਾ ਲੈ ਕੇ ਆਏ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਉਸ ਵੇਲੇ ਮਾਤਾ ਜੀ ਜਦੋਂ ਪ੍ਰਸ਼ਾਦਾ ਲੈ ਕੇ ਆਏ ਤੇ ਪ੍ਰਸ਼ਾਦਾ ਛਕਿਆ। ਕਹਿਣ ਲੱਗੇ, ਪ੍ਰਸ਼ਾਦਾ ਛਕਣ ਤੋਂ ਪਹਿਲਾਂ ਬਾਬਾ ਜੀ ਨੇ ਗੰਢਾ ਜਿਹੜਾ ਸੀ ਮੁੱਕੀ ਮਾਰ ਕੇ ਭੰਨਿਆ।
ਤੇ ਗੰਢਾ ਭੰਨਦਿਆਂ ਹੋਇਆਂ ਬਚਨ ਕੀਤਾ ਕਿ ਮਾਤਾ ਜੀ, ਤੁਮਰੇ ਗ੍ਰਹਿ ਪ੍ਰਗਟੇ ਗੋ ਜੋਧਾ, ਜਿਨ ਕਾ ਬਲ ਗੁਣ ਕਿਨੇ ਨਾ ਸੋਧਾ। ਕਿ ਮਾਤਾ ਜੀ, ਤੇਰੇ ਘਰ ਇਹੋ ਜਿਹਾ ਪੁੱਤਰ ਹੋਵੇਗਾ ਜਿਹਦੇ ਬਲ ਨੂੰ, ਜਿਹਦੇ ਗੁਣਾਂ ਨੂੰ ਕੋਈ ਕਥਨ ਨਹੀਂ ਕਰ ਸਕਦਾ, ਕਿਉਂਕਿ ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰਉਪਕਾਰੀ। ਵੱਡੇ ਵੱਡੇ ਦਲਾਂ ਨੂੰ ਭੰਨਣ ਵਾਲਾ ਯੋਧਾ ਪੈਦਾ ਹੋਵੇਗਾ, ਵੱਡੇ ਵੱਡੇ ਦਲਾਂ ਨੂੰ ਭੰਨ ਦੇਗਾ। ਉੱਥੇ ਕਿਹਾ ਸੀ, ਮੇਰਾ ਗੁਰੂ ਆਪ ਸਭ ਕੁਝ ਕਰਨ ਦੇ ਸਮਰੱਥ ਹੈ, ਬਸ ਵਡਿਆਈ ਇਸ ਬੁੱਢੇ ਨੂੰ ਦਿੱਤੀ ਹੈ। ਉੱਥੇ ਕਿਹਾ ਸੀ, ਮੇਰਾ ਗੁਰੂ ਸਭ ਕੁਝ ਕਰਨ ਦੇ ਸਮਰੱਥ ਹੈ, ਵਡਿਆਈ ਬੁੱਢੇ ਦੀ ਝੋਲੀ ਪਾ ਦਿੱਤੀ। ਮਾਤਾ ਜੀ ਵਰ ਲੈ ਕੇ ਆਏ। ਉਸ ਤੋਂ ਬਾਅਦ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਤੇ ਮਾਤਾ ਗੰਗਾ ਜੀ ਮਹਾਰਾਜ ਪਰਿਵਾਰ ਸਮੇਤ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਛੱਡ ਕੇ ਕੁਝ ਸਮਾਂ ਗੁਰੂ ਕੀ ਵਡਾਲੀ ਡੇਰੇ ਲਾ ਲਏ, ਕਿਉਂਕਿ ਪ੍ਰਿਥੀ ਚੰਦ ਬੜਾ ਵੈਰ ਪਿਆ ਕਰਦਾ ਸੀ। ਮਹਾਰਾਜ ਗੁਰੂ ਕੀ ਵਡਾਲੀ ਜਾਂਦੇ ਆ। ਗੁਰੂ ਕੀ ਵਡਾਲੀ ਪੰਦਰਾਂ ਸੌ ਪਚਾਨਵੇਂ ਨੂੰ ਮਾਤਾ ਗੰਗਾ ਜੀ ਦੀ ਪਾਵਨ ਕੁੱਖ ਵਿੱਚੋਂ ਤੇ ਧੰਨ ਗੁਰੂ ਅਰਜਨ ਦੇਵ ਜੀ ਦੇ ਗ੍ਰਹਿ ਵਿੱਚ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ, ਛੇਵੇਂ ਪਾਤਸ਼ਾਹ ਜੀ ਦਾ। ਛੇਵੇਂ ਪਾਤਸ਼ਾਹ ਪ੍ਰਗਟ ਹੋਏ, ਸੰਗਤਾਂ ਨੂੰ ਪਤਾ ਲੱਗਾ, ਵਧਾਈਆਂ ਦਿੱਤੀਆਂ। ਗੁਰੂ ਪਿਆਰਿਓ, ਦੀਪਮਾਲਾ ਕੀਤੀ ਗਈ, ਸਤਿਗੁਰਾਂ ਨੇ ਦਾਨ ਦਿੱਤਾ। ਜਿਹੜਾ ਵੀ ਵਧਾਈਆਂ ਦੇਣ ਆਉਂਦਾ ਉਹਨੂੰ ਮਠਿਆਈਆਂ, ਕੱਪੜੇ, ਬਸਤਰ ਦਿੱਤੇ ਜਾਂਦੇ ਨੇ। ਬੜਾ ਖੁਸ਼ੀਆਂ ਦਾ ਮਾਹੌਲ ਬਣਿਆ ਹੈ। ਪ੍ਰਿਥੀ ਚੰਦ ਨੂੰ ਪਤਾ ਲੱਗਾ ਤੇ ਉਹ ਸੜ ਬਲ ਗਿਆ। ਫਿਰ ਪ੍ਰਿਥੀ ਚੰਦ ਨੇ ਪਹਿਲਾ ਵਾਰ ਕੀਤਾ ਵੀ ਮੈਂ ਨਹੀਂ ਰਹਿਣ ਦੇਣਾ, ਇਹਨਾਂ ਨੂੰ ਖਤਮ ਕਰ ਦੇਣਾ ਹੈ, ਕਿਉਂਕਿ ਉਹ ਕਹਿੰਦੇ ਸਨ ਕਿ ਇਹਨਾਂ ਘਰ ਕਿਹੜਾ ਪੁੱਤਰ ਹੈ, ਸਾਡਾ ਪੁੱਤਰ ਮਿਹਰਬਾਨ ਹੀ ਇੱਕ ਦਿਨ ਗੁਰਤਾ ਗੱਦੀ ਦਾ ਅਧਿਕਾਰੀ ਬਣੇਗਾ। ਉਹ ਕਈ ਮਿਹਣੇ ਮਾਰਦੇ ਸਨ ਮਾਤਾ ਜੀ ਨੂੰ। ਗੁਰੂ ਪਿਆਰਿਓ, ਉਹਦੇ ਅੰਦਰ ਈਰਖਾ ਸੀ। ਉਹਨੇ ਇੱਕ ਦਾਈ ਜਿਹਦਾ ਨਾਂ ਫੱਤੋ ਆਇਆ ਹੈ, ਉਹਨੂੰ ਖਰੀਦਿਆ, ਦੋ ਸੌ ਰੁਪਈਆ ਦਿੱਤਾ ਕਿ ਤੂੰ ਗੁਰੂ ਕੀ ਵਡਾਲੀ ਜਾ ਤੇ ਹਰ ਗੋਬਿੰਦ ਨੂੰ ਜ਼ਹਿਰ ਦੇ ਦੇ, ਜ਼ਹਿਰ ਵਾਲਾ ਦੁੱਧ ਦੇ। ਉਹਨੇ ਆਪਣੇ ਅਸਥਾਨਾਂ ਨੂੰ ਦੁੱਧ ਲਾ ਲਿਆ। ਵਾਹਿਗੁਰੂ, ਉਹਨੇ ਗੁਰੂ ਪਿਆਰਿਓ ਜ਼ਹਿਰ ਲਗਾ ਕਰਕੇ ਦੁੱਧ ਨੂੰ ਤੇ ਦੁੱਧ ਦੇਣ ਦੀ ਕੋਸ਼ਿਸ਼ ਕੀਤੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ। ਜਦੋਂ ਦੁੱਧ ਚੁੰਘਾਉਣ ਲੱਗੀ ਤੇ ਗੁਰੂ ਸਾਹਿਬ ਨੇ ਦੁੱਧ ਨਹੀਂ ਚੁੰਘਿਆ। ਮਹਾਰਾਜ ਅੰਤਰਜਾਮੀ ਨੇ, ਸਭ ਕੁਝ ਜਾਣਦੇ ਨੇ। ਉਹਨੇ ਬੜਾ ਜ਼ੋਰ ਲਾਇਆ ਕਿ ਇਹ ਬਾਲਕ ਦੁੱਧ ਚੁੰਘ ਲਵੇ, ਕਿਉਂਕਿ ਦੁੱਧ ਨੂੰ ਜ਼ਹਿਰ ਲੱਗਾ ਸੀ, ਪਰ ਗੁਰੂ ਹਰਗੋਬਿੰਦ ਸਾਹਿਬ ਨੇ ਦੁੱਧ ਨਹੀਂ ਚੁੰਘਿਆ। ਮਹਾਰਾਜ ਕਿਲਕਾਰੀਆਂ ਮਾਰਦੇ ਨੇ। ਮਾਤਾ ਜੀ ਸੁਣਿਆ, ਮਾਤਾ ਜੀ ਨੇ ਸੁਣਿਆ ਤੇ ਦੌੜੇ ਆਏ। ਪਤਾ ਲੱਗਾ, ਜਦੋਂ ਸਾਰਾ ਪਤਾ ਲੱਗਾ ਕਿ ਪ੍ਰਿਥੀ ਚੰਦ ਨੇ ਵਾਰ ਕੀਤਾ ਹੈ, ਦਾਈ ਖਰੀਦ ਕੇ ਜ਼ਹਿਰ ਵਾਲਾ ਦੁੱਧ ਪਿਆਉਣ ਦੀ ਕੋਸ਼ਿਸ਼ ਕੀਤੀ ਹੈ, ਪਾਜ ਉਗੜ ਗਿਆ ਤੇ ਉਹ ਜ਼ਹਿਰ ਜਿਹੜਾ ਸੀ ਦਾਈ ਨੂੰ ਚੜ੍ਹ ਗਿਆ, ਉਹ ਮਰ ਗਈ। ਗੁਰੂ ਹਰਗੋਬਿੰਦ ਸਾਹਿਬ ਦਾ ਵਾਲ ਵਿੰਗਾ ਨਹੀਂ ਹੋਇਆ। ਇਹ ਵਾਰ ਖਾਲੀ ਗਿਆ। ਦੂਸਰਾ ਵਾਰ ਕੀਤਾ, ਇੱਕ ਛਪੇਰਾ ਖਰੀਦਿਆ, ਤੇ ਉਹਨੂੰ ਕਿਹਾ, ਗੁਰੂ ਕੀ ਵਡਾਲੀ ਜਾ, ਉਥੇ ਇਹ ਤਮਾਸ਼ਾ ਵਿਖਾਈ, ਸੱਪ ਕੱਢ ਕੇ ਵਿਖਾਈ, ਤੇ ਜਦੋਂ ਬਾਲਕ ਹਰਗੋਬਿੰਦ ਆਏਗਾ ਤੇ ਇਹ ਸੱਪ ਉਹਦੇ ਤੇ ਛੱਡ ਦਵੀਂ ਜ਼ਹਿਰੀਲਾ ਤੇ ਉਹਨੂੰ ਡੰਗ ਮਾਰੇਗਾ। ਉਹ ਲਾਲਚ ਅਧੀਨ ਸਪੇਰਾ ਜਦੋਂ ਗੁਰੂ ਕੀ ਵਡਾਲੀ ਜਾਂਦਾ ਹੈ ਤੇ ਗੁਰਮੁਖੋ ਲੋਕਾਂ ਦਾ ਹਜੂਮ ਇਕੱਠਾ ਹੋ ਜਾਂਦਾ ਹੈ। ਮਾਤਾ ਜੀ ਸਾਹਿਬਜ਼ਾਦੇ ਨੂੰ ਲੈ ਕੇ ਆਉਂਦੇ ਆ। ਕਹਿੰਦੇ ਨੇ ਜਦੋਂ ਸੱਪ ਛੱਡਿਆ, ਸੱਪ ਗੁਰੂ ਹਰਗੋਬਿੰਦ ਸਾਹਿਬ ਵੱਲ ਆਇਆ। ਮਹਾਰਾਜ ਚਾਰ ਕੁ ਸਾਲਾਂ ਦੇ ਨੇ। ਜਦੋਂ ਸੱਪ ਆਇਆ, ਮਹਾਰਾਜ ਨੇ ਸਿਰੀ ਤੋਂ ਸੱਪ ਨੂੰ ਫੜ ਲਿਆ ਘੁੱਟ ਕੇ, ਉਹਦੀ ਇੰਨੀ ਜ਼ੋਰ ਦੀ ਸਿਰੀ ਨੂੰ ਨੱਪ ਦਿੱਤਾ ਕਿ ਸੱਪ ਉੱਥੇ ਹੀ ਖਤਮ ਹੋ ਗਿਆ। ਸੱਪ ਨੂੰ ਮਾਰ ਦਿੱਤਾ। ਇਹ ਵਾਰ ਵੀ ਖਾਲੀ ਗਿਆ। ਉਸ ਤੋਂ ਬਾਅਦ ਪੰਦਰਾਂ ਸੌ ਨੜਿਨਵੇਂ ਨੂੰ ਮਹਾਰਾਜ ਦਰਬਾਰ ਸਾਹਿਬ ਆਉਂਦੇ ਆ। ਫਿਰ ਮਹਾਰਾਜ ਪਰਿਵਾਰ ਨੂੰ ਬੁਲਾਉਂਦੇ ਆ ਦਰਬਾਰ ਸਾਹਿਬ। ਮਾਤਾ ਜੀ ਸਾਹਿਬਜ਼ਾਦੇ ਨੂੰ ਲੈ ਕੇ ਦਰਬਾਰ ਸਾਹਿਬ ਆ ਜਾਂਦੇ ਆ। ਹਰਮੰਦਰ ਸਾਹਿਬ ਗੁਰੂ ਪਿਆਰਿਓ ਸ੍ਰੀ ਅੰਮ੍ਰਿਤਸਰ ਸਾਹਿਬ ਲੈ ਕੇ ਆ ਜਾਂਦੇ ਆ। ਤੇ ਇੱਥੇ ਜਦੋਂ ਆਉਂਦੇ ਆ ਸ੍ਰੀ ਅੰਮ੍ਰਿਤਸਰ ਸਾਹਿਬ, ਤੇ ਇੱਥੇ ਚੇਚਕ ਹੋ ਜਾਂਦੀ ਹੈ, ਇੱਥੇ ਬੁਖਾਰ ਹੋ ਜਾਂਦਾ ਹੈ, ਜਿਹਨੂੰ ਲੋਕ ਸੀਤਲਾ ਵੀ ਕਹਿੰਦੇ ਆ। ਬੁਖਾਰ ਹੋ ਜਾਂਦਾ, ਕਈ ਕਹਿੰਦੇ ਨੇ ਸੀਤਲਾ ਨਿਕਲੀ ਆ ਜੀ, ਮਹਾਰਾਜ ਤੁਸੀਂ ਕਿਸੇ ਮੰਦਿਰ ਵਿੱਚ ਲੈ ਕੇ ਜਾਓ, ਸੀਤਲਾ ਦੀ ਪੂਜਾ ਕਰੋ। ਲੋਕਾਂ ਨੇ ਬੜੀਆਂ ਸਲਾਹਾਂ ਦਿੱਤੀਆਂ ਗੁਰੂ ਅਰਜਨ ਦੇਵ ਜੀ ਨੂੰ। ਮਹਾਰਾਜ ਕਹਿੰਦੇ ਨਹੀਂ, ਉਹ ਅਕਾਲ ਪੁਰਖ ਠੀਕ ਕਰੇਗਾ। ਮਹਾਰਾਜ ਨੇ ਕੋਈ ਪੂਜਾ ਨਹੀਂ ਕੀਤੀ ਕਿਸੇ ਦੇਵੀ ਦੀ। ਜਦੋਂ ਠੀਕ ਹੋ ਗਏ, ਉੱਥੇ ਮਹਾਰਾਜ ਨੇ ਕਿਹਾ ਸੀ, ਸੀਤਲਾ ਤੇ ਰੱਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਕਹਿਣ ਲੱਗੇ ਉਹਨੇ ਰੱਖਿਆ ਹੱਥ ਦੇ ਕੇ। ਫਿਰ ਤੀਸਰਾ ਵਾਰ ਕੀਤਾ, ਇੱਕ ਬ੍ਰਾਹਮਣ ਰਸੋਈਆ ਖਰੀਦਿਆ, ਉਹਨੂੰ ਕਿਹਾ ਤੂੰ ਦਹੀਂ ਵਿੱਚ ਜ਼ਹਿਰ ਦੇ ਦੇ। ਉਹਨੇ ਬੜੀ ਕੋਸ਼ਿਸ਼ ਕੀਤੀ ਪਰ ਮਹਾਰਾਜ ਨੇ ਦਹੀਂ ਨਹੀਂ ਖਾਧਾ, ਉਹ ਵੀ ਪਾਜ ਉਗੜ ਗਿਆ। ਉਹ ਸੂਲ ਨਾਲ ਮਰ ਗਿਆ ਤੜਫ ਤੜਫ ਕੇ। ਜਦੋਂ ਪਤਾ ਲੱਗਾ ਗੁਰੂ ਅਰਜਨ ਦੇਵ ਜੀ ਨੂੰ ਆਏ, ਪੁੱਛਿਆ, ਉਹਨੇ ਸਭ ਦੱਸ ਦਿੱਤਾ ਵੀ ਮਹਾਰਾਜ ਤੁਹਾਡੇ ਭਰਾਤਾ ਨੇ ਜ਼ਹਿਰ ਪਾ ਕੇ ਦਹੀਂ ਭੇਜਿਆ, ਮੈਨੂੰ ਇਹ ਕਿਹਾ ਤੂੰ ਜ਼ਹਿਰ ਵਾਲਾ ਦਹੀਂ ਖਵਾ। ਪਾਜ ਉਗੜਿਆ, ਜਦੋਂ ਕੁੱਤੇ ਨੂੰ ਪਾਇਆ ਤੇ ਉਹ ਮਰ ਗਿਆ। ਗੁਰੂ ਪਿਆਰਿਓ, ਉਹ ਬ੍ਰਾਹਮਣ ਸੂਲ ਹੋ ਕੇ ਮਰ ਗਿਆ ਸੀ। ਇੰਨੇ ਯਤਨ ਕੀਤੇ ਗੁਰੂ ਹਰਗੋਬਿੰਦ ਸਾਹਿਬ ਨੂੰ ਖਤਮ ਕਰਨ ਦੇ, ਪਰ ਗੁਰੂ ਹਰਗੋਬਿੰਦ ਸਾਹਿਬ ਨੂੰ ਤੱਤੀ ਵਾ ਨਹੀਂ ਲੱਗੀ। ਦੀਨ ਦੁਨੀਆ ਦੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਹੈ ਜੀ। ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਪੋਤਰੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਸਾਰੀਆਂ ਸੰਗਤਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ।